ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਤੀਜਾ ਜੀ ਵੇਲਾ ਵਖਤ ਵਿਚਾਰੀਐ ਤਾ ਕਿਤ ਵੇਲਾ ਭਗਤ ਹੋਈ ਜੀ ਪਦ ਤੇ ਤਾ ਪਦ ਤੇ ਯਮਕਲਾ ਕੇ ਉਚਾਰਨ ਕਰਾ ਅਨਦੇਨ ਨਾਮੇ ਰਤਿਆ ਸੱਚੇ ਸੱਚੀ ਸੂਏ ਇੱਕ ਤਿਲ ਪਿਆਰਾ ਵਿਸਰੈ ਭਗਤ ਕਿੰਨੇ ਹੀ ਹੋਏ ਮਾਨ ਤਨ ਸੀਤਲ ਸਾਚ ਸਿਓ ਸਾਸ ਨ ਬਿਰਥਾ ਕੋਈ ਸਾਸ ਪਦਤੀ ਯਮਕ ਲਾ ਦੇਣੀ ਹੈ ਮਾਨ ਤਨ ਸੀਤਲ ਸਾਚ ਸਿਓ ਇਥੇ ਸ੍ਰੀ ਰਾਮ ਸਾਸ ਨ ਬਿਰਥਾ ਕੋਈ ਮੇਰੇ ਮਨ ਹਰ ਕਾ ਨਾਮ ਧਿਆਇ ਸਾਚੀ ਭਗਤ ਤਾਥੀਐ ਜਾ ਹਰ ਵਸੈ ਮਨ ਆਏ ਰਹਾਉ ਸਹਜੇ ਕੀਤੀ ਰਾਹੀਐ ਸਤਿਨਾਮ ਬੀਜ ਪਾਇ ਖੇਤੀ ਜੰਮੀ ਅਗਲੀ ਮਨੁਆ ਰਜਾ ਸਹਜ ਸੁਭਾਈ ਵਿਦਿਆ ਪਾਗ ਕਸ ਕੇ ਉਚਾਰਨ ਕਰਨਾ ਗੋਰ ਕਾ ਸਬਦ ਅੰਮ੍ਰਿਤ ਹੈ ਜੇ ਤ ਪੀਤਾ ਤਿਸ ਜਾਈ ਇਹ ਮਨ ਸਾਚਾ ਸਚ ਰਤਾ ਸੱਚੇ ਰਹਿ ਆ ਸਮਾਈ ਆਖਣ ਵਿਕਣ ਬੋਲਣਾ ਸਭ ਦੇ ਰਹਿ ਆ ਸਮਾਈ ਬਾਣੀ ਵਜੀ ਚਹੁ ਜੁਗੀ ਸੱਚੋ ਸੱਚ ਸੁਣਾਏ ਹਉ ਮੈਂ ਮੇਰਾ ਰਹਿ ਗਿਆ ਸੱਚੈ ਲਿਆ ਮਿਲਾਈ ਤੈਨ ਕਾ ਮਹਿਲ ਹضور ਹੈ ਜੋ ਸੱਚ ਰਹੇ ਲਿਵ ਲਾਏ ਨਦਰੀ ਨਾਮ ਧਿਆਈਐ ਨਦਰੀ ਪਦਤੀ ਯਮਕ ਲਾ ਦੇਣੀਐ ਨਦਰੀ ਨਾਮ ਧਿਆਈਐ ਵਿਣ ਕਰਮਾ ਪਾਇ ਨ ਜਾਏ ਪੂਰਾ ਭਾਗ ਸਤ ਸੰਗਤ ਲਹੈ ਸਤਗੁਰ ਭੇਟ ਜਿਸ ਆਇ ਆਨ ਦਿਨ ਨੰ ਮੇ ਰਤਿਆ ਦੁਖ ਵਿਖਿਆ ਵਿੱਚ ਹੁ ਜਾਏ ਨਾਨਕ ਸ਼ਬਦ ਮਿਲਾਵੜਾ ਨਾਮੇ ਨਾਮ ਸਮਾਈ ਸ੍ਰੀ ਰਾਗ ਮਹੱਲਾ ਤੀਜਾ ਆਪਣਾ ਭਉ ਤਿਨ ਪਾਇਓ ਹੁਣ ਜਿਨ ਗੁਰ ਕਾ ਸ਼ਬਦ ਵਿਚਾਰ ਸਤ ਸੰਗਤੀ ਸਦਾ ਮਿਲ ਰਹੇ ਸੱਚੇ ਕੇ ਗੁਣ ਸਾਰ ਦੁਬਦਾ ਮੈਲ ਚੁਕਾਈਐਨ ਹਰਿ ਰਾਖਿਆ ਉਰਤਾਰ ਸੱਚੀ ਬਾਣੀ ਸੱਚ ਮਨ ਸੱਚੇ ਨਾਲ ਪਿਆਰ ਮਨ ਮੇਰੇ ਹਉਮੈ ਮੈਲ ਪਰਨਾਲ ਪਰਨਾਲ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ ਪਰਨਾਲ ਦਾ ਅਰਥ ਕੀਤਾ ਜਾਂਦਾ ਸਮੁੰਦਰ ਮਨ ਮੇਰੇ ਇੱਥੇ ਵਿਸਰਾਮ ਹੈ ਹਉਮੈ ਮੈਲ ਪਰਨਾਲ ਹਰ ਨਿਰਮਲ ਸਦਾ ਸੋਹਣਾ ਸਬਦ ਸਵਾਰਣ ਹਾਰ ਰਹਾਉ ਸਚੈ ਸ਼ਬਦ ਮਨ ਮੋਹਿਆ ਪ੍ਰਭ ਆਪੇ ਲੈ ਮਿਲਾਏ ਅਨ ਦਿਨ ਨਾਮੇ ਰਤਿਆ ਜੋਤੀ ਜੋਤ ਸਮਾਏ ਜੋਤੀ ਹੂ ਪ੍ਰਭ ਜਾਪਦਾ ਬਿਨ ਸਤਗੁਰੂ ਬੂਝ ਨ ਪਾਏ ਜਿਨ ਕੋ ਪੂਰਬ ਲਿਖਿਆ ਸਤਗੁਰ ਭੇਟਿਆ ਦਿਨ ਆਏ ਮੇਰ ਨਾਵੇ ਸਭ ਡੰਮਣੀ ਦੂਜੈ ਪਾਏ ਖੁਆਏ ਤੇਸ ਬਿਨ ਘੜੀ ਨ ਜੀਵਦੀ ਦੁਖੀ ਰਹਿਣ ਵਿਹਾਰੇ ਪਰਮ ਭੁਲਾਣਾ ਅੰਦੁਲਾ ਫਿਰ ਫਿਰ ਆਵੇ ਜਾਏ ਨਦਰ ਕਰੇ ਪ੍ਰਭ ਆਪਣੀ ਆਪੇ ਲੈ ਮਿਲਾਏ ਸਭ ਕਿਛ ਸੁਣਦਾ ਵੇਖਦਾ ਕਿਉ ਮੁਕਰ ਪਾਇਆ ਜਾਏ ਪਾਪੋ ਪਾਪ ਕਮਾਵਦੀ ਪਾਪੇ ਪਚਹਿ ਪਚਾਏ ਸੋ ਪ੍ਰਭ ਨਦਰ ਨ ਆਵਈ ਮਨਮੁਖ ਬੂਝ ਨਾ ਪਾਏ ਜਿਸ ਵੇ ਖਾਲੇ ਸੋਈ ਵੇਖੈ ਨਾਨਕ ਗੁਰਮੁਖ ਪਾਏ ਸ੍ਰੀ ਰਾਗ ਮਹੱਲਾ ਤੀਜਾ ਬਿਨ ਗੁਰ ਰੋਗ ਨ ਟੁੱਟਈ ਹਉ ਮੈ ਪੀੜ ਨ ਜਾਏ ਬਿਨ ਗੁਰ ਰੋਗ ਨ ਟੁੱਟਈ ਇਸਿ ਰਾਮ ਹਉ ਮੈ ਪੀੜ ਇਥੇ ਠਮਕ ਨ ਜਾਏ ਗੁਰ ਪਰਸਾਦੀ ਮਾਨਵਸੈ ਨਾਮੇ ਰਹੈ ਸਮਾਇ ਗੁਰਸਬਦੀ ਹਰ ਪਾਈਐ ਬਿਨ ਸਬਦੈ ਭਰਮ ਭੁਲਾਏ ਮਨ ਰੇ ਨਿਜ ਘਰ ਵਾਸਾ ਹੋਏ RAM ਨਾਮ ਸਾਲਾਹਿ ਤੂ ਫਿਰ ਆਵਣ ਜਾਣ ਨਾ ਹੋਏ ਪ੍ਰਹਾਉ ਹਰ ਇੱਕੋ ਦਾਤਾ ਵਰਤਦਾ ਦੂਜਾ ਅਵਰ ਨਾ ਕੋਏ ਸਬਦ ਸਾਲਾਹੀ ਮਾਨਵਸੈ ਸਹਜੇ ਹੀ ਸੁਖ ਹੋਏ ਸਭ ਨਦਰੀ ਅੰਦਰ ਵੇਖਦਾ ਜੈ ਭਾਵੈ ਤੈ ਦੇ ਹਮੈ ਵੇਖ ਹੀ ਦੇ ਜੀਆ ਨਹੀਂ ਬੋਲਣਾ ਦੱਦੇ ਲਾਂ ਦੇ ਈਲੀ ਜਾਰੀ ਇਹ ਦੇ ਇਸ ਤਰ੍ਹਾਂ ਵਿਚਾਰਨ ਕਰਨਾ ਸਭ ਨਦਰੀ ਅੰਦਰ ਵੇਖਦਾ ਜੈ ਭਾਵੈ ਤੈ ਦੇ ਹਮੈ ਸੱਭਾ ਗਣਤ ਹੈ ਹਮੈ ਸੱਭਾ ਗਣਤ ਹੈ ਸੱਭਾ ਅਸਕੇ ਹੀ ਬੋਲ ਗਣਤੈ ਨਉ ਸੁਖ ਨਾਹੀ ਬੇਖ ਕੀ ਕਾਰ ਕਮਾਵਣੀ ਬੇਖ ਹੀ ਮਾਹੀ ਸਮਾਹੀ ਬੇਨ ਨਾ ਵੈ ਥੋਰ ਨਾ ਪਾਇਨੀ ਜਮਪੁਰ ਦੂਖ ਸਹਾਈ ਜੀਉ ਪਿੰਡ ਸਭ ਤਿਸ ਦਾ ਤਿਸ ਦਾ ਆਧਾਰ ਗੁਰ ਪ੍ਰਸਾਦੀ 부ਜੀਐ ਤਾ ਪਾਏ ਮੁਖ ਦਵਾਰ ਨਾਨਕ ਨਾਮ ਸਲਾਹੇ ਤੂੰ ਅੰਤਨ ਪਰਵਾਰ ਸ੍ਰੀ ਰਾਗ ਮਹੱਲਾ 3 ਤਿਨਾ ਅਨੰਦ ਸਦਾ ਸੁਖ ਹੈ ਜਿਨਾ ਸਤਿਨਾਮ ਆਧਾਰ ਗੁਰਬਦੀ ਸਤਿ ਪਾਇਆ ਦੁਖ ਨਿਵਾਰਨ ਹਾਰ ਸਦਾ ਸਦਾ ਸਾਚੇ ਗੁਣ ਗਾਵਹਿ ਸਚੈ ਨਾਏ ਪਿਆਰ ਕਿਰਪਾ ਕਰ ਕੈ ਆਪਣੀ ਦਿੱਤੋਨ ਭਗਤ ਪੰਡਾਰ ਮਨ ਰੇ ਸਦਾ ਆਨੰਦ ਗੁਣ ਗਾਏ ਸੱਚੀ ਬਾਣੀ ਹਰ ਪਾਈਐ ਹਰ ਸਿਉ ਰਹੈ ਸਮਾਈ ਰਹਾਉ ਸੱਚੀ ਭਗਤੀ ਮਨ ਲਾਲ ਥੀਆ ਰਤਾਰ ਸਹਿ ਜੁ ਸੁਭਾਏ ਗੁਰਬਦੀ ਮਨ 모ਹਿਆ ਕਹਿਣਾ ਕਛੂ ਨਾ ਜਾਏ ਜਿਹਦਾ ਰਤੀ ਸਬਦ ਸਚੈ ਅੰਮ੍ਰਿਤ ਪੀਵੇ ਰਸ ਗੁਣ ਗਾਏ ਜੀਵਾ ਰੁੱਤੀ ਸਬਦ ਸੱਚਾ ਇਥੇ ਵਿਸਰਾਮ ਹੈ ਅੰਮ੍ਰਿਤ ਪੀਵੇ ਇਥੇ ਤੁਮ ਰਸ ਗੁਣ ਗਾਏ ਗੁਰਮੁਖ ਇਹ ਰੰਗ ਪਾਈਐ ਜਿਸਨੂੰ ਕਿਰਪਾ ਕਰੇ ਰਜਾਈ ਸੰਸਾਰ ਇਹ ਸੰਸਾਰ ਹੈ ਸੁਤਿਆ ਰਹਿਣ ਵਿਹਾਰੇ ਸੁਤਿਆ ਰਹਿਣ ਵਿਹਾਰੇ ਇਕ ਆਪਣਾ ਭਾਣਾ ਕੱਢ ਲਿਆਨ ਆਪਣੇ ਜਿਹੜੇ ਕੰਨਾਂ ਦੇ ਉੱਤੇ ਆਪਣਾ ਬੋਲਨ ਇਕ ਆਪਣਾ ਭਾਣਾ ਕੱਢ ਲਿਆਨ ਆਪੇ ਲੈਯੋਨ ਮਿਲਾਏ ਆਪੇ ਲੈਯੋਨ ਮਿਲਾਏ ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਈ ਆਪ ਵਡਾਈ ਦਿੱਤੀ ਅਨ ਗੁਰਮੁਖ ਦੇਹ 부ਝਾਏ ਸਭਨਾ ਦਾ ਦਾਤਾ ਇੱਕ ਹੈ ਭੁੱਲਿਆ ਲੈ ਸਮਝਾਏ ਇੱਕ ਆਪੇ ਆਪ ਖਵਾਇਨ ਦੂਜਾ ਲਇਨ ਛਡਾ ਛੱਡਿਨ ਲਾਇ ਦੂਜਾ ਛੱਡਿਨ ਲਾਇ ਗੁਰਮਤੀ ਹਰ ਪਾਈਐ ਜੋਤੀ ਜੋਤ ਮਿਲਾਇ ਅਨੰਦਿਨ ਨਾਮੇ ਰਤਿਆ ਨਾਨਕ ਨਾਮ ਸਮਾਇ ਵਾਹਿਗੁਰੂ ਜੀ ਕਾ ਕਾਲ ਸਹਾ ਕਰਾਈ ਵਾਹਿਗੁਰੂ ਜੀ ਕੀ ਫਤਿਹ